ਆਮ ਫਾਰਮਰ ਦੇ ਰੱਖਣ ਵਾਲੀ ਗਾਂ ਵੀਰੇ, ਬਹੁਤ ਠੰਡੀ ਸੁਭਾਅ ਦੀ, ਨਾਲੇ ਫੈਟ ਫੂਡ ਬਹੁਤ ਚੰਗੀ। ਆਉਣ ਵਾਲਾ ਜਿਹੜਾ ਮੌਸਮ ਗਰਮੀ ਵਾਲਾ ਨਾ, ਉਹ 'ਚ ਤੋਹਫਾ ਗਰਮੀ ਵਾਲਾ।
ਠੀਕ ਆ, ਵੀ ਮਤਲਬ ਕਿ ਕ੍ਰਾਸ ਬਰੀਡ ਹੋਣ ਕਰਕੇ ਵੀ ਇਹ ਗਰਮੀ ਨਹੀਂ ਮਨਾਉਂਦੀ ਹੈ ਨਾ?
ਗਰਮੀ ਨਹੀਂ ਮਨਾਉਂਦੀ।
ਤੇ ਦੁੱਧ ਵੀ ਸੰਘਣਾ ਹੋਊਗਾ ਹਨਾ?
ਸੰਘਣਾ।
ਤੇ ਵਧੀਆ ਫੈਟ ਵਾਲਾ ਦੁੱਧ ਹੋਊਗਾ ਹਨਾ? ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਆਸੇ-ਪਾਸੇ ਦੇ ਜੇਕਰ ਆਪਾਂ ਪਿੰਡਾਂ ਦੀ ਗੱਲ ਕਰੀਏ, ਇੱਕ ਪਾਸੇ ਰਹਿ ਜਾਂਦਾ ਗਾ ਦੀਨਾ, ਕਾਂਗੜ, ਆਦਮਪੁਰਾ ਤੇ ਇਧਰ ਜੰਗੀਆਣਾ ਰਹਿ ਜਾਂਦਾ ਗਾ ਤੇ ਬਰਨਾਲਾ ਬਾਜਾਖਾਨਾ ਰੋਡ ਦੇ ਉੱਤੇ ਇਹ ਪਿੰਡ ਆ ਜਾਂਦਾ ਗਾ। ਤੇ ਸਾਹਮਣੇ ਤੁਸੀਂ ਵਹਿੜ ਦੇਖ ਰਹੇ ਹੋ, ਕ੍ਰਾਸ ਬਰੀਡ ਦੇ ਵਿੱਚ ਪੈਂਦੀ ਆ, ਸਾਹੀਵਾਲ ਦਾ ਕ੍ਰਾਸ ਲੱਗਦੀ ਆ, ਜਰਸੀ ਵੀ ਲੱਗਦੀ ਹੈ ਵਿੱਚ ਮਿਕਸ। ਤੇ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਮਤਲਬ ਕਿ ਦੇਖ ਸਕਦੇ ਹੋ। ਇਹ ਵਹਿੜ ਵਿਕਾਊ ਹੈਗੀ, ਪਹਿਲੇ ਸੂਏ ਤਕਰੀਬਨ ਇਹਨੇ ਸੂਣਾ ਗਾ ਤੇ ਹਜੇ ਹਫ਼ਤੇ ਕੁ ਦੀ ਕੱਚੀ ਹੈਗੀ। ਤੇ ਗਰਮੀਆਂ ਦੇ ਵਿੱਚ ਇਹ ਇੱਕ ਤਰ੍ਹਾਂ ਦਾ ਤੋਹਫਾ ਹੀ ਆ ਗਰਮੀਆਂ ਦਾ, ਤੇ ਕਿਉਂਕਿ ਇਹਨੇ ਗਰਮੀ ਨਹੀਂ ਮਨਾਉਣੀ। ਤੇ ਬਾਕੀ ਜਿਹੜਾ ਦੁੱਧ ਹੋਊਗਾ ਉਹ ਵੀ ਬਹੁਤ ਵਧੀਆ, ਮੱਝ ਵਰਗਾ ਸੰਘਣਾ ਦੁੱਧ ਹੋਊਗਾ ਇਹਦਾ। ਤੇ ਵਧੀਆ ਵਹਿੜ ਹੈਗੀ ਤੇ ਕੱਦ ਕਾਠ ਦਰਮਿਆਨੇ ਦੇ ਵਿੱਚ ਆ। ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਬਾਈ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਆ ਤੇ ਆਪਾਂ ਤੋਰ ਕੇ ਵੀ ਦਿਖਾਉਂਦੇ ਆ। ਜਿਹਨੂੰ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਤੇ ਇੱਥੇ ਪਹੁੰਚ ਕੇ ਆਪਦੀ ਪੂਰੀ ਫੁੱਲ ਤਸੱਲੀ ਆਪਦੇ ਵੱਲੋਂ ਕਰਕੇ ਤੇ ਫੇਰ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋਗੇ। ਤੇ ਸਾਡਾ ਕੰਮ ਆ ਇਨਫੋਰਮੇਸ਼ਨ ਲੈ ਕੇ ਦੇਣਾ ਤੇ ਹਰੇਕ ਪੱਖ ਤੋਂ ਤੁਹਾਨੂੰ ਪਸ਼ੂ ਨੂੰ ਦਿਖਾਉਣਾ ਤੇ ਜ਼ਿੰਮੇਵਾਰੀ ਤੇ ਤੁਸੀਂ ਆਪਦੀ ਤੇ ਵਹਿੜ ਨੂੰ ਖਰੀਦ ਸਕਦੇ ਹੋ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਜਗਵਿੰਦਰ ਸਿੰਘ ਵੀਰੇ।
ਠੀਕ ਹੈ।
ਪਿੰਡ ਸਲਾਬਤਪੁਰਾ, ਭਦੌੜ ਭਗਤੇ ਰੋਡ ਦੇ ਉੱਪਰ ਸਥਿਤ ਹੈ ਵੀਰੇ, ਜ਼ਿਲ੍ਹਾ ਬਠਿੰਡਾ।
ਠੀਕ ਆ। ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਠੀਕ ਆ, ਤੇ ਜਿਹੜੀ ਇਹ ਬਾਈ ਆਪਾਂ ਵਹਿੜ ਵੇਚਣ ਲੱਗੇ ਆਂਗੇ?
ਇਹ ਪਹਿਲੇ ਸੂਏ ਆ ਵੀਰੇ।
ਪਹਿਲੇ ਸੂਏ ਸੂਣਾ?
ਪਹਿਲੇ ਸੂਏ।
ਕਿੰਨੇ ਕੁ ਦਿਨ ਕੱਢਦੀ ਆ?
ਵੀਰੇ, 4-5 ਦਿਨ ਲੈ ਜਾਓ।
ਠੀਕ ਆ, 4-5 ਦਿਨ।
ਮੇਰੀ ਸਮਝ ਦੇ ਮੁਤਾਬਕ।
ਠੀਕ ਆ, ਬਾਕੀ ਹਫਤਾ ਕੱਢ ਸਕਦੀ ਹੋ ਹਨਾ?
ਹਫਤਾ ਲੈ।
ਠੀਕ ਆ, ਤੇ ਦੁੱਧ ਦੀ ਬਾਈ ਕੀ ਉਮੀਦ ਆ ਇਹਦੇ ਤੋਂ?
ਵੀਰੇ, 15-16 ਲੀਟਰ ਕਰ ਜੂ ਮੇਰੀ ਸਮਝ ਦੇ ਮੁਤਾਬਕ।
15-16 ਲੀਟਰ ਖੁੱਲਾ ਦੇ ਦੂਗੀ?
ਹਾਂ, ਖੁੱਲਾ ਦੇ।
ਠੀਕ ਹੈ।
ਬਹੁਤ ਆ ਬਾਈ।
ਠੀਕ ਹੈ।
ਆਮ ਫਾਰਮਰ ਦੇ ਰੱਖਣ ਵਾਲੀ ਗਾਂ ਵੀਰੇ, ਬਹੁਤ ਠੰਡੀ ਸੁਭਾਅ ਦੀ, ਨਾਲੇ ਫੈਟ ਫੂਡ ਬਹੁਤ ਚੰਗੀ। ਆਉਣ ਵਾਲਾ ਜਿਹੜਾ ਮੌਸਮ ਗਰਮੀ ਵਾਲਾ ਨਾ, ਉਹ 'ਚ ਤੋਹਫਾ ਗਰਮੀ ਵਾਲਾ।
ਠੀਕ ਆ, ਵੀ ਮਤਲਬ ਕਿ ਕ੍ਰਾਸ ਬਰੀਡ ਹੋਣ ਕਰਕੇ ਵੀ ਇਹ ਗਰਮੀ ਨਹੀਂ ਮਨਾਉਂਦੀ ਹੈ ਨਾ?
ਗਰਮੀ ਨਹੀਂ ਮਨਾਉਂਦੀ।
ਤੇ ਦੁੱਧ ਵੀ ਸੰਘਣਾ ਹੋਊਗਾ ਹਨਾ?
ਸੰਘਣਾ।
ਤੇ ਵਧੀਆ ਫੈਟ ਵਾਲਾ ਦੁੱਧ ਹੋਊਗਾ ਹਨਾ? ਠੀਕ ਆ, ਤੇ ਆਪਣੀ ਇਹ ਬਾਈ ਘਰ ਦੀ ਆ ਕਿ ਵੀ ਖਰੀਦੀ ਸੀਗੀ?
ਘਰ ਤੋਂ ਹੀ ਆ ਵੈੜ ਵੀਰੇ।
ਘਰ ਦੀ ਕੋਈ ਹੈਗੀ?
ਹਾਂਜੀ।
ਠੀਕ ਆ, ਵਪਾਰ ਦਾ ਤਾਂ ਕੋਈ ਕੰਮ ਨਹੀਂ ਹੈ ਨਾ?
ਵਪਾਰ ਦਾ ਕੋਈ ਕੰਮ।
ਠੀਕ ਹੈ। ਰੇਟ ਆਪਾਂ ਕੀ ਰੱਖਿਆ ਜੀ ਇਹਦਾ?
ਰੇਟ ਵੀਰੇ ਦਾ 60,000 ਰੁਪਿਆ।
ਰੇਟ 60,000।
ਬਾਕੀ ਤੁਹਾਡੀ ਵੀਡੀਓ ਜਿਹੜਾ ਦੇਖ ਕੇ ਆਊਗਾ, ਉਹਦਾ ਮਾਨਤਨ ਕਰ।
ਠੀਕ ਆ। ਠੀਕ ਆ, ਜੇ ਕੋਈ ਵੀਡੀਓ ਦੇਖ ਕੇ ਆਊ ਤਾਂ ਮੌਕੇ ਤੇ ਵੀ ਮਾਣ ਤਾਣ ਹੋ ਜਾਊਗਾ। ਠੀਕ ਹੈ, ਤੇ ਇੱਕ ਵਾਰੀ ਤੋਰ ਕੇ ਦਿਖਾ ਦਿਓ ਬਾਈ।
ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ। ਜਿਹਨੂੰ ਵੀ ਵਹਿੜ ਪਸੰਦ ਆਉਂਦੀ ਆ ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਇਸ ਨੰਬਰ ਦੇ ਉੱਤੇ ਕੰਟੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ। ਕ੍ਰਾਸ ਬਰੀਡ ਦੇ ਵਿੱਚ ਵਹਿੜ ਹੈਗੀ ਤੇ ਗਰਮੀ ਨਹੀਂ ਮਨਾਉਂਦੀ ਇਹ, ਤੇ ਬਾਕੀ ਫੈਟ ਵੀ ਇਹਦੀ ਚੰਗੀ ਰਹੂਗੀ ਤੇ ਮੁੱਲ ਵੀ ਜਾਇਜ਼ ਹੀ ਹੈ, ਕੋਈ ਬਾਹਲਾ ਨਹੀਂ ਹੈਗਾ ਗਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਨਿਰਖ ਪਰਖ ਕਰਕੇ ਪੂਰੀ ਤੇ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋ। ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਘਰੇਲੂ ਵਹਿੜ ਹੈਗੀ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਧੰਨਵਾਦ ਸਾਰਿਆਂ ਦਾ।
ਤੇ ਕੱਦ ਕਾਠ ਵੀ ਤੁਸੀਂ ਦੇਖ ਸਕਦੇ ਹੋ, ਦਰਮਿਆਨੇ ਦੇ ਵਿੱਚ ਆ, ਰੰਗ ਰੂਪ ਦੀ ਸੋਹਣੀ ਹੈਗੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਭਰਾ ਆਏ ਆ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।